غبارآلود استودیو.
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਅੱਜਕੱਲ੍ਹ ਦੋਸਤੋ ਇਰਾਨ ਅਤੇ ਇਜ਼ਰਾਈਲ ਆਪਸ ਵਿੱਚ ਸਿੰਗ ਫਸਾਈ ਬੈਠੇ ਹਨ। ਪਹਿਲਾਂ ਰਸ਼ੀਆ ਅਤੇ ਯੂਕਰੇਨ, ਉਹ ਵੀ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਇੱਕ ਦੂਜੇ ਤੇ ਲਗਾਤਾਰ ਹਮਲਾਵਰ ਹਨ। ਮਈ ਮਹੀਨੇ ਭਾਰਤ ਪਾਕਿਸਤਾਨ ਵਿਚਕਾਰ ਵੀ ਇੱਕ ਝੜਪ ਹੋਈ ਸੀ। ਇੰਜ ਲੱਗ ਰਿਹਾ ਹੈ ਕਿ ਹੌਲੀ-ਹੌਲੀ ਸਾਰੀ ਦੁਨੀਆ ਹੀ ਜੰਗੀ ਮਾਹੌਲ ਵੱਲ ਜਾ ਰਹੀ ਹੈ। ਕੀ ਦੋਸਤੋ ਸੱਚ ਹੀ ਇੰਜ ਹੈ? ਦੁਨੀਆ ਵਰਲਡ ਵਾਰ ਥ੍ਰੀ ਦੀ ਸਟੇਜ ਤੱਕ ਆ ਚੁੱਕੀ ਹੈ। ਹੋਰ ਕਿੱਥੋਂ ਤੱਕ ਇਹ ਜੰਗ ਜਾਵੇਗੀ? ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪਰਮਾਤਮਾ ਨੇ ਇਹ ਦੁਨੀਆ, ਇਹ ਕੁਦਰਤ ਸਾਜੀ ਹੈ ਅਤੇ ਮਨੁੱਖ ਇੱਕ ਅਜਿਹਾ ਪ੍ਰਾਣੀ ਬਣਾਇਆ ਹੈ ਜੋ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦਾ ਆਨੰਦ ਮਾਣ ਸਕੇ ਅਤੇ ਆਸ਼ਾਸ਼ ਕਰਦਾ ਹੋਇਆ ਉਹ ਇਸ ਕੁਦਰਤ ਦੀ ਰਚਨਾ ਕਰਨ ਵਾਲੇ ਨੂੰ, ਇਸ ਕੁਦਰਤ ਨੂੰ ਬਣਾਉਣ ਵਾਲੇ ਨੂੰ ਉਸ ਦੀ ਤਾਰੀਫ ਕਰੇ। ਧਰਮ ਦੇ ਖੇਤਰ ਵਿੱਚ ਇੰਜ ਕੀਤਾ ਵੀ ਜਾਂਦਾ ਹੈ। ਵੇਦਾਂ ਵਿੱਚ ਕੁਦਰਤ ਦੀ ਹੀ ਸਤੁਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਅਜਿਹੀਆਂ ਬਹੁਤ ਸਾਰੀਆਂ ਪੰਕਤੀਆਂ ਹਨ ਜੋ ਕੁਦਰਤ ਨੂੰ ਪਰਮਾਤਮਾ ਦੀ ਸਰਬਸ਼੍ਰੇਸ਼ਠ ਰਚਨਾ ਦੱਸਦੀਆਂ ਹਨ। ਪਰ ਮਨੁੱਖ ਉਸ ਅੰਦਰ ਤਾਂ ਦੋਹਾਂ ਦਾ ਵਾਸ ਦੱਸਿਆ ਗਿਆ ਹੈ, ਦੇਵਤਿਆਂ ਦਾ ਵੀ ਅਤੇ ਦਾਨਵਾਂ ਦਾ ਵੀ। ਮਨੁੱਖ ਹੀ ਆਦਤਾਂ ਕਰਕੇ ਦੋਸਤੋ ਦੇਵ ਬਣ ਜਾਂਦਾ ਹੈ ਅਤੇ ਪਸ਼ੂ ਬ੍ਰਿਤੀਆਂ ਕਰਕੇ ਰਾਖਸ਼ ਦਾਨਵ। ਜਦੋਂ ਮਨੁੱਖ ਚੰਗੇ ਕੰਮ ਕਰਦਾ ਹੈ ਤਾਂ ਰੱਬ ਦਾ ਬੰਦਾ ਹੁੰਦਾ ਹੈ, ਮੰਦੇ ਕਰਮਾਂ ਕਰਕੇ ਉਹੀ ਮਨੁੱਖ ਸ਼ੈਤਾਨ। ਕੁਦਰਤ ਨੇ ਜੋ ਕੁਝ ਸਾਨੂੰ ਬਖਸ਼ਿਆ ਹੈ ਉਸ ਦਾ ਆਨੰਦ ਮਾਣਨ ਦੀ ਥਾਂ ਮਨੁੱਖ ਤਬਾਹੀ ਵੱਲ ਤੁਰਿਆ ਹੋਇਆ ਹੈ। ਸਭ ਤੋਂ ਮਾੜੀ ਗੱਲ ਇਹ ਹੈ ਦੋਸਤੋ ਕਿ ਇਹ ਮਨੁੱਖ ਸਭ ਕੁਝ ਰੱਬ ਦੇ ਨਾਂ ਹੇਠ, ਧਰਮ ਦੇ ਨਾਂ ਹੇਠ ਕਰ ਰਿਹਾ ਹੈ। ਕਦੇ ਯਹੂਦੀਆਂ ਖਿਲਾਫ ਈਸਾਈਆਂ ਦੀ ਨਫ਼ਰਤ, ਹਿਟਲਰ ਵੇਲੇ ਦੋਸਤੋ ਵਰਲਡ ਵਾਰ ਵੇਲੇ ਯਹੂਦੀਆਂ ਦਾ ਨਰਸੰਹਾਰ ਕੌਣ ਭੁੱਲਿਆ ਹੈ। ਮੁਸਲਿਮ ਦੇਸ਼ ਛਿਆਸੀ ਫਿਰਕਿਆਂ ਵਿੱਚ ਵੰਡੇ ਹੋਏ ਹਨ ਅਤੇ ਖਾਨਾ ਜੰਗੀ ਦੇ ਸ਼ਿਕਾਰ ਹਨ, ਸ਼ੀਆ ਵਰਸਸ ਸੁੰਨੀ। ਇਹ ਖੂਨੀ ਸੰਘਰਸ਼ ਕਈ ਸ਼ਤਾਬਦੀਆਂ ਤੋਂ ਲਗਾਤਾਰ ਜਾਰੀ ਹੈ। ਦੋਸਤੋ, ਜੰਗ ਦੇ ਲੜਨ ਦੇ ਸੌ ਬਹਾਨੇ ਤਲਾਸ਼ ਲਏ ਜਾਂਦੇ ਹਨ, ਪਰ ਮੁੱਖ ਕਾਰਨ ਮਜ਼ਹਬ ਹੀ ਹੈ ਇਹਨਾਂ ਜੰਗਾਂ ਪਿੱਛੇ। ਪਿਛਲੇ ਸਾਲ ਜਦੋਂ ਹਮਾਸ ਨੇ ਇਜ਼ਰਾਈਲ ਦੇ ਤਿਉਹਾਰ ਮਨਾਉਂਦੇ ਹੋਏ ਲੋਕਾਂ ਦੇ ਉੱਪਰ ਹਮਲਾ ਕਰਕੇ ਬਾਰਾਂ ਸੌ ਦੇ ਕਰੀਬ ਇਜ਼ਰਾਈਲੀ ਮਾਰੇ ਤਾਂ ਇਜ਼ਰਾਈਲ ਨੇ ਵੀ ਪੂਰਾ ਠੋਕ ਕੇ ਜਵਾਬ ਦਿੱਤਾ। ਮਸਲਾ ਬੇਸ਼ੱਕ ਗਾਜ਼ਾ ਪੱਟੀ ਫਿਲਸਤੀਨ ਦਾ ਪ੍ਰਚਾਰਿਆ ਗਿਆ ਸੀ, ਪਰ ਦੋਸਤੋ ਜੜ੍ਹ ਵਿੱਚ ਜਾ ਕੇ ਵੇਖੀਏ ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਹ ਜੰਗ ਇਸ ਹਮਾਸ ਵਰਸਸ ਇਜ਼ਰਾਈਲ ਲੜਾਈ ਵਿੱਚ ਮੂਲ ਤੌਰ 'ਤੇ ਮੁੱਖ ਕਾਰਨ ਸੀ ਮਜ਼ਹਬ। ਇਸਲਾਮ ਵਿੱਚ ਯਹੂਦੀਆਂ ਦਾ ਕਤਲ ਕਰਨਾ ਇੱਕ ਬੜਾ ਵੱਡਾ ਧਾਰਮਿਕ ਫਰਜ਼, ਸਵਾਬ ਦਾ ਕੰਮ ਮੰਨਿਆ ਜਾਂਦਾ ਹੈ। ਜਦੋਂ ਦੋਸਤੋ ਇਹ ਮਜ਼ਹਬੀ ਮਾਨਤਾ ਹੋਵੇ ਕਿ ਜਿੱਥੇ ਵੀ ਯਹੂਦੀ ਮਿਲੇ ਉਸ ਨੂੰ ਕਤਲ ਕਰ ਦਵੋ, ਜੰਨਤ ਮਿਲੇਗੀ ਵਿਦ ਫੈਮਿਲੀ, ਫਿਰ ਕਿਉਂ ਨਾ ਬਹਾਨਾ ਲੱਭ ਕੇ ਯਹੂਦੀਆਂ ਦੇ ਇਕਲੌਤੇ ਦੇਸ਼ ਇਜ਼ਰਾਈਲ ਖਿਲਾਫ ਇਸਲਾਮਿਕ ਦੇਸ਼ ਜੰਗ ਛੇੜਨ। ਇਸੇ ਕੜੀ ਵਿੱਚ ਹੁਣ ਦੋਸਤੋ ਈਰਾਨ ਵੀ ਸ਼ਾਮਲ ਹੋ ਗਿਆ ਹੈ। ਈਰਾਨ ਇੱਕ ਸ਼ੀਆ ਬਾਹੁਲ ਦੇਸ਼ ਹੈ। ਇਸਲਾਮਿਕ ਦੇਸ਼ਾਂ ਬਵੰਜਾ ਦੇਸ਼ਾਂ ਵਿੱਚੋਂ ਇੱਕ ਵੱਡਾ, ਖੇਤਰ ਅਤੇ ਆਬਾਦੀ ਦੇ ਲਿਹਾਜ਼ ਨਾਲ ਵੀ ਵੱਡਾ ਸ਼ੀਆ ਬਾਹੁਲ ਦੇਸ਼, ਮੁਸਲਿਮ ਦੇਸ਼ ਈਰਾਨ।
ਈਰਾਨ ਦਾ ਸਪਸ਼ਟ ਕਹਿਣਾ ਹੈ ਕਿ ਉਹ ਇਜ਼ਰਾਈਲ ਨੂੰ ਤਬਾਹ ਕਰ ਦੇਵੇਗਾ। ਕਈ ਵਾਰ ਉਸਦੇ ਨੇਤਾ ਇਹੋ ਜਿਹੇ, ਜੀ ਹਾਂ, ਈਰਾਨ ਦੇ ਕਈ ਨੇਤਾ ਇਹੋ ਜਿਹੇ ਬਿਆਨ ਸ਼ਰੇਆਮ ਦਿੰਦੇ ਰਹੇ ਹਨ। ਦੋਸਤੋ, ਉਂਝ ਵੀ ਇਜ਼ਰਾਈਲ ਆਪਣੇ ਨਜ਼ਦੀਕੀ ਅਤੇ ਦੂਰ ਦੇ ਇਸਲਾਮਿਕ ਦੇਸ਼ਾਂ ਦੀਆਂ ਨਜ਼ਰਾਂ ਵਿੱਚ ਬਹੁਤ ਰੜਕਦਾ ਰਿਹਾ ਹੈ। ਜੇ ਇਜ਼ਰਾਈਲ ਥੋੜ੍ਹਾ ਜਿਹਾ ਵੀ ਕਮਜ਼ੋਰ ਹੋਇਆ ਤਾਂ ਇਜ਼ਰਾਈਲ ਨੂੰ ਇਹ ਦੇਸ਼ ਖਤਮ ਕਰ ਦੇਣਗੇ। ਇਸੇ ਕਰਕੇ ਇਜ਼ਰਾਈਲ ਹਮੇਸ਼ਾ ਤਕੜਾ ਹੋ ਕੇ ਰਹਿੰਦਾ ਹੈ ਅਤੇ ਇਹਨਾਂ ਦਾ ਡਟ ਕੇ ਮੁਕਾਬਲਾ ਕਰਦਾ ਹੈ। ਹੁਣ ਵੀ ਇਜ਼ਰਾਈਲ ਨੇ ਇਹ ਕਹਿ ਕੇ ਜੰਗ ਛੇੜੀ ਹੈ ਕਿ ਈਰਾਨ ਪਰਮਾਣੂ ਤਾਕਤ ਬਣਨ ਦੇ ਕਰੀਬ ਹੈ। ਇਹ ਪੱਕਾ ਹੈ ਕਿ ਈਰਾਨ ਪਰਮਾਣੂ ਤਾਕਤ ਬਣਦੇ ਹੀ ਇਜ਼ਰਾਈਲ ਖਿਲਾਫ ਉਸ ਪਰਮਾਣੂ ਬੰਬ ਦਾ ਇਸਤੇਮਾਲ ਕਰੇਗਾ। ਸੋ ਉਸਨੇ ਪਹਿਲ ਕਰਦੇ ਹੋਏ ਈਰਾਨ ਦੇ ਸੰਭਾਵਿਤ ਪਰਮਾਣੂ ਠਿਕਾਣਿਆਂ ਦੇ ਉੱਪਰ ਹਮਲਾ ਕਰ ਦਿੱਤਾ। ਈਰਾਨ ਫੌਜ ਦੇ ਕਈ ਟੋਪ ਜਰਨੈਲ ਅਤੇ ਕਈ ਪਰਮਾਣੂ ਸਾਇੰਟਿਸਟ ਇਸ ਜੰਗ ਵਿੱਚ ਇਜ਼ਰਾਈਲ ਨੇ ਮਾਰ ਦਿੱਤੇ ਹਨ। ਈਰਾਨ ਵੀ ਜਵਾਬੀ ਕਾਰਵਾਈ ਕਰ ਰਿਹਾ ਹੈ। ਈਰਾਨ ਵੀ ਤਕੜਾ ਫੌਜੀ ਮੁਲਕ ਹੈ ਦੋਸਤੋ। ਸਮੁੰਦਰੀ ਲੜਾਈ ਵਿੱਚ ਤਾਂ ਉਸ ਕੋਲ ਬਹੁਤ ਵਧੀਆ ਤਾਕਤ ਹੈ ਇਜ਼ਰਾਈਲ ਦੇ ਮੁਕਾਬਲੇ। ਈਰਾਨ ਕੋਲ ਦੋਸਤੋ ਪੱਚੀ ਪਣਡੁੱਬੀਆਂ ਹਨ, ਜਦੋਂ ਕਿ ਇਜ਼ਰਾਈਲ ਕੋਲ ਸਿਰਫ ਪੰਜ ਪਣਡੁੱਬੀਆਂ। ਪਰ ਇਜ਼ਰਾਈਲ ਦੀ ਤਾਕਤ ਹੈ ਦੋਸਤੋ ਕਿ ਅਮਰੀਕਾ ਅਤੇ ਨਾਟੋ ਦੇ ਕਈ ਦੇਸ਼, ਜੀ ਹਾਂ, ਯੂਰਪੀਅਨ ਯੂਨੀਅਨ ਦੇ ਵੀ ਕਈ ਦੇਸ਼ ਇਜ਼ਰਾਈਲ ਦੇ ਹੱਕ ਵਿੱਚ ਖੜ੍ਹੇ ਹੋਏ ਮਿਲਣਗੇ। ਇਜ਼ਰਾਈਲ ਦੀ ਤਾਕਤ ਉਸ ਦੀ ਏਅਰ ਫੋਰਸ ਹੈ। ਇਜ਼ਰਾਈਲ ਕੋਲ ਐਡਵਾਂਸ ਤਕਨੀਕ ਦੇ ਦੱਸਦੇ ਹਨ ਕਿ ਦੋ ਸੌ ਚਾਲੀ ਦੇ ਕਰੀਬ ਲੜਾਕੂ ਜਹਾਜ਼ ਹਨ। ਦੋਸਤੋ, ਇਸ ਦੇ ਮੁਕਾਬਲੇ ਵਿੱਚ ਈਰਾਨ ਕੋਲ ਇੱਕ ਸੌ ਛਿਆਸੀ ਦੇ ਕਰੀਬ ਲੜਾਕੂ ਜਹਾਜ਼ਾਂ ਦਾ ਬੇੜਾ ਹੈ, ਪਰ ਉਸ ਵਿੱਚ ਦੋਸਤੋ ਕਿੰਨੇ ਕੁ ਐਡਵਾਂਸ ਤਕਨੀਕ ਅਤੇ ਕਿੰਨੇ ਕੁ ਆਊਟ ਆਫ ਡੇਟਡ ਹੋ ਗਏ ਵਿਮਾਨ ਹੋਣਗੇ, ਕੋਈ ਕਹਿ ਨਹੀਂ ਸਕਦਾ। ਹਾਂ, ਈਰਾਨ ਕੋਲ ਮੈਨ ਪਾਵਰ, ਜੀ ਹਾਂ, ਈਰਾਨ ਕੋਲ ਮੈਨ ਪਾਵਰ, ਸੈਨਿਕ ਤਾਕਤ ਜ਼ਿਆਦਾ ਹੈ। ਦਸ ਗਿਆਰਾਂ ਲੱਖ ਦੇ ਕਰੀਬ ਐਕਟਿਵ ਅਤੇ ਰਿਜ਼ਰਵ ਸੈਨਿਕ, ਜੀ ਹਾਂ, ਈਰਾਨ ਕੋਲ ਹਨ। ਇਸ ਦੇ ਮੁਕਾਬਲੇ ਇਜ਼ਰਾਈਲ ਕੋਲ ਪੰਜ ਲੱਖ ਦੇ ਕਰੀਬ ਹੀ ਫੌਜੀ ਹੋਣਗੇ। ਪਰ ਦੋਸਤੋ, ਇਜ਼ਰਾਈਲ ਦਾ ਪਲੱਸ ਪੁਆਇੰਟ ਇਹ ਹੈ ਕਿ ਇਜ਼ਰਾਈਲ ਦਾ ਹਰ ਸੈਨਿਕ ਇੱਕ ਯੋਧਾ ਹੈ, ਜੋ ਆਪਣੇ ਵਜੂਦ ਲਈ, ਆਪਣੇ ਇਕਲੌਤੇ ਦੇਸ਼ ਇਜ਼ਰਾਈਲ ਦੇ ਵਜੂਦ ਲਈ ਲੜਦਾ ਹੈ। ਉਹ ਇਸ ਲਈ ਸਿਰ ਧੜ ਦੀ ਬਾਜੀ ਲਗਾਉਣ ਲਈ ਵੀ ਤਿਆਰ ਰਹਿੰਦੇ ਹਨ। ਦੋਸਤੋ, ਇਹ ਜੰਗ ਈਰਾਨ ਇਜ਼ਰਾਈਲ ਕਿੱਧਰ ਨੂੰ ਜਾਵੇਗੀ? ਕੁਝ ਦਾ ਮੰਨਣਾ ਹੈ ਕਿ ਇਹ ਪਰਮਾਣੂ ਜੰਗ ਵੱਲ ਵੱਧ ਜਾਵੇਗੀ। ਦੋਸਤੋ, ਇਹ ਉਹਨਾਂ ਹਾਲਾਤਾਂ ਵਿੱਚ ਹੀ ਸੰਭਵ ਹੈ ਜੇ ਈਰਾਨ ਪਰਮਾਣੂ ਦੇਸ਼ ਬਣ ਚੁੱਕਾ ਹੋਵੇ। ਜੀ ਹਾਂ ਦੋਸਤੋ, ਜੇ ਈਰਾਨ ਨੇ ਪਰਮਾਣੂ ਬੰਬ ਬਣਾ ਲਿਆ ਹੋਵੇ ਅਤੇ ਇਸਤੇਮਾਲ ਕਰ ਸਕਦਾ ਹੋਵੇ, ਜਿਸ ਦੀ ਸੰਭਾਵਨਾ ਬਹੁਤ ਹੀ ਘੱਟ ਹੈ। ਬਾਕੀ ਦੋਸਤੋ, ਇਜ਼ਰਾਈਲ ਇਹ ਜੰਗ ਥੋੜ੍ਹੀ ਲੰਮੀ ਖਿੱਚੇਗਾ, ਹੋ ਸਕਦਾ ਹੈ ਕਿ ਇੱਕ ਜਾਂ ਡੇਢ ਮਹੀਨਾ, ਇਸ ਵਿੱਚ ਹੀ ਉਹ ਆਪਣਾ ਟਾਰਗੇਟ ਪ੍ਰਾਪਤ ਕਰ ਲਵੇਗਾ, ਈਰਾਨ ਨੂੰ ਫੌਜੀ ਤੌਰ 'ਤੇ, ਆਰਥਿਕ ਤੌਰ 'ਤੇ ਬੁਰੀ ਤਰ੍ਹਾਂ ਤਬਾਹ ਕਰਨ ਦਾ ਆਪਣਾ ਟਾਰਗੇਟ। ਬਾਕੀ ਅਮਰੀਕਾ ਵਰਗੀਆਂ ਤਾਕਤਾਂ ਵੀ ਇਸ ਪਿੱਛੇ ਇਸ ਜੰਗ ਦੇ ਵਿੱਚ ਸ਼ਾਮਲ ਹਨ। ਉਹ ਈਰਾਨ ਵਿੱਚ ਰਜ਼ੀਮ ਚੇਂਜ ਕਰਵਾਉਣ ਦੀਆਂ ਕੋਸ਼ਿਸ਼ਾਂ ਕਰਨਗੀਆਂ। ਖੁਮੈਨੀ ਵਰਗੀਆਂ ਤਾਕਤਾਂ ਨੂੰ ਹਟਾ ਕੇ ਈਰਾਨ ਵਿੱਚ ਕੋਈ ਹੋਰ ਸਰਕਾਰ ਬਣਾਈ ਜਾਵੇ ਜੋ ਥੋੜ੍ਹੀ ਘੱਟ ਕੱਟੜਵਾਦੀ ਹੋਵੇ, ਲੋਕਾਂ ਨੂੰ ਇਨਸਾਨੀ ਹੱਕ ਦਿੰਦੀ ਹੋਵੇ। ਪਰ ਦੋਸਤੋ, ਇਹ ਸਾਰੀਆਂ ਭਵਿੱਖ ਦੀਆਂ ਗੱਲਾਂ ਹਨ। ਦੁਨੀਆ ਦੀਆਂ ਕਈ ਤਾਕਤਾਂ ਨੇ ਇਸ ਜੰਗ ਵਿੱਚ ਆਪਣੇ ਆਪਣੇ ਪੱਤੇ ਖੇਡਣੇ ਹਨ। ਦੋਸਤੋ, ਜੇ ਇਸ ਵੇਲੇ ਵਰਲਡ ਪਾਵਰ ਅਮਰੀਕਾ ਇਜ਼ਰਾਈਲ ਪਾਸੇ ਖੜ੍ਹਾ ਹੋਇਆ ਹੈ ਤਾਂ ਈਰਾਨ ਵਾਲੇ ਪਾਸੇ ਵੀ ਸੁਭਾਵਿਕ ਕਿਸੇ ਵੇਲੇ ਦੀ ਵਰਲਡ ਪਾਵਰ ਰਸ਼ੀਆ, ਰੂਸ, ਉਹ ਵੀ ਖੜ੍ਹਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਦੋਸਤੋ, ਨਾਰਥ ਕੋਰੀਆ ਵਰਗੇ ਕਮਿਊਨਿਸਟ ਫਾਸੀਵਾਦੀ ਦੇਸ਼, ਉਹ ਵੀ ਈਰਾਨ ਦੀ ਹੀ ਮਦਦ ਕਰਨਗੇ। ਸਭ ਤੋਂ ਵੱਡੀ ਗੱਲ ਅਤੇ ਅਹਿਮ ਗੱਲ, ਚਾਈਨਾ, ਚੀਨ। ਭਾਵੇਂ ਚੀਨ ਕਿਸੇ ਵੀ ਜੰਗ ਵਿੱਚ ਉਲਝਣਾ ਨਹੀਂ ਚਾਹੁੰਦਾ, ਪਰ ਹੌਲੀ-ਹੌਲੀ ਉਹ ਇਹ ਦਾਅਵਾ ਠੋਕ ਰਿਹਾ ਹੈ ਕਿ ਅਮਰੀਕਾ ਦੇ ਬਰਾਬਰ ਦੀ ਉਹ ਸੁਪਰ ਪਾਵਰ ਬਣ ਚੁੱਕਾ ਹੈ ਇਸ ਵੇਲੇ ਦੁਨੀਆ ਵਿੱਚ। ਉਹ ਵੀ ਈਰਾਨ ਵੱਲ ਖੜ੍ਹਾ ਹੋਇਆ ਨਜ਼ਰ ਆ ਰਿਹਾ ਹੈ। ਜੰਗ ਵਿੱਚ ਕੌਣ ਕਿੱਧਰ ਖੜ੍ਹਾ ਹੈ, ਇਹ ਇੱਕ ਅਹਿਮ ਗੱਲ ਹੁੰਦੀ ਹੈ ਦੋਸਤੋ। ਪਰ ਦੋਸਤੋ, ਸੱਚਾਈ ਇਹ ਹੈ ਕਿ ਲੜਾਈ ਲੜਨ ਵਾਲੇ ਦੇਸ਼ ਹੀ ਘਾਟੇ ਵਿੱਚ ਰਹਿੰਦੇ ਹਨ ਅਤੇ ਨੁਕਸਾਨ ਉਠਾਉਂਦੇ ਹਨ। ਦੋਸਤੋ, ਅਮਰੀਕਾ ਜੰਗ ਵਿੱਚ ਇਜ਼ਰਾਈਲ ਦੀ ਸੈਨਿਕ ਮਦਦ ਦੇ ਨਾਂ ਹੇਠ ਇਜ਼ਰਾਈਲ ਨੂੰ ਹਥਿਆਰ ਦੇਵੇਗਾ, ਮਤਲਬ ਵੇਚੇਗਾ। ਇੰਜ ਹੀ ਈਰਾਨ ਦੇ ਯਾਰ ਬੇਲੀ ਚੀਨ ਅਤੇ ਰੂਸ, ਉਹ ਮਦਦ ਦੇ ਨਾਂ ਹੇਠ ਆਪਣੇ ਹਥਿਆਰ ਈਰਾਨ ਨੂੰ ਵੇਚ ਕੇ ਮੁਨਾਫਾ ਕਮਾਉਣਗੇ। ਮਰਨਗੇ ਈਰਾਨ ਦੇ ਲੋਕ, ਕੰਟਰੀ ਤਬਾਹ ਹੋਵੇਗੀ ਈਰਾਨ। ਚੀਨ, ਰਸ਼ੀਆ ਹਥਿਆਰ ਵੇਚਣਗੇ, ਦੇਣਗੇ ਅਤੇ ਪੈਸੇ ਕਮਾਉਣਗੇ ਮਦਦ ਦੇ ਨਾਂ ਹੇਠ। ਜੇ ਗੱਲ ਇਸ ਤੋਂ ਅੱਗੇ ਵਧੀ ਤਾਂ ਫੇਰ ਦੋਸਤੋ ਵਰਲਡ ਵਾਰ। ਪਰ ਦੋਸਤੋ, ਉਹ ਹਾਲੇ ਸੰਭਵ ਨਹੀਂ ਹੈ। ਇਸ ਦਾ ਵੀ ਇੱਕ ਠੋਸ ਕਾਰਨ ਹੈ। ਕਿਸੇ ਵੀ ਦੇਸ਼ 'ਤੇ ਹਮਲਾ ਕਰਨ ਤੋਂ ਪਹਿਲਾਂ ਉਸ ਦੇਸ਼ ਨੂੰ ਕਮਜ਼ੋਰ ਕੀਤਾ ਜਾਂਦਾ ਹੈ, ਜਿਵੇਂ ਈਰਾਨ ਨਾਲ ਕੀਤਾ ਗਿਆ। ਈਰਾਨ ਨਾਲ ਸਿੱਧੀ ਟੱਕਰ ਲੈਣ ਤੋਂ ਪਹਿਲਾਂ ਈਰਾਨ ਦੇ ਪਾਲੇ ਪੋਸੇ ਹੋਏ ਸੰਗਠਨ ਹਮਾਸ, ਹਿਜ਼ਬੁੱਲਾ, ਹੂਤੀ, ਉਹਨਾਂ ਦੀ ਚੰਗੀ ਤਰ੍ਹਾਂ ਕਮਰ ਤੋੜੀ ਗਈ, ਪ੍ਰਭਾਵਹੀਣ ਕੀਤਾ ਗਿਆ ਉਹਨਾਂ ਨੂੰ। ਹਮਾਸ, ਹਿਜ਼ਬੁੱਲਾ, ਹੂਤੀ ਵਰਗੇ ਸੰਗਠਨਾਂ ਨੂੰ ਈਰਾਨ ਹੀ ਫੰਡ ਕਰਦਾ ਸੀ ਦੋਸਤੋ ਅਤੇ ਜੰਗੀ ਹਥਿਆਰ ਦਿੰਦਾ ਸੀ। ਇੰਜ ਈਰਾਨ ਇਹਨਾਂ ਸ਼ੈਡੋ ਸੰਗਠਨਾਂ ਰਾਹੀਂ ਇਜ਼ਰਾਈਲ ਅਤੇ ਹੋਰ ਦੇਸ਼ਾਂ ਵਿੱਚ ਦਹਿਸ਼ਤ ਮਚਾਈ ਰੱਖਦਾ ਸੀ। ਇਜ਼ਰਾਈਲ ਨੇ ਜਦੋਂ ਹਮਾਸ 'ਤੇ ਤਗੜੀ ਕਾਰਵਾਈ ਕੀਤੀ ਅਤੇ ਫਿਰ ਹੂਤੀ ਦੇ ਠਿਕਾਣੇ ਤਬਾਹ ਕੀਤੇ ਅਤੇ ਫਿਰ ਲਬਨਾਨ, ਹਿਜ਼ਬੁੱਲਾ ਦੇ ਉੱਪਰ ਹਮਲੇ ਕੀਤੇ, ਤਾਂ ਉਸ ਵੇਲੇ ਦੋਸਤੋ ਇਹ ਸਪਸ਼ਟ ਹੋ ਗਿਆ ਸੀ ਕਿ ਅਗਲਾ ਟਾਰਗੇਟ ਕੌਣ ਹੈ। ਜੀ ਹਾਂ, ਅਗਲਾ ਟਾਰਗੇਟ ਉਸ ਵੇਲੇ ਸੀ ਈਰਾਨ। ਸਿੱਧੀ ਜੰਗ ਈਰਾਨ ਨਾਲ ਹੋਣ ਤੇ ਹੁਣ ਈਰਾਨ ਇਹਨਾਂ ਆਪਣੇ ਸੰਗਠਨਾਂ ਰਾਹੀਂ ਇਜ਼ਰਾਈਲ ਨੂੰ ਕੋਈ ਖਾਸ ਨੁਕਸਾਨ ਨਹੀਂ ਪਹੁੰਚਾ ਸਕੇਗਾ। ਸੋ ਦੋਸਤੋ, ਉਮੀਦ ਹੈ ਕਿ ਈਰਾਨ ਅਤੇ ਇਜ਼ਰਾਈਲ ਦੀ ਕਰਾਰੀ ਜੰਗ ਜਾਰੀ ਰਹੇਗੀ ਕੁਝ ਦਿਨ ਹਾਲੇ ਹੋਰ ਅਤੇ ਈਰਾਨ ਨੂੰ ਜੰਗੀ ਤੌਰ 'ਤੇ ਅਤੇ ਆਰਥਿਕ ਤੌਰ 'ਤੇ ਵਾਹਵਾ ਨੁਕਸਾਨ ਪਹੁੰਚਾਇਆ ਜਾਵੇਗਾ। ਪਰ ਦੋਸਤੋ, ਵਰਲਡ ਵਾਰ ਥ੍ਰੀ ਉਹ ਨਹੀਂ ਹੋਵੇਗੀ ਹਾਲੇ, ਕਿਉਂਕਿ ਈਰਾਨ ਤੋਂ ਬਾਅਦ ਹਾਲੇ ਵੀ ਇੱਕ ਹੋਰ ਟਾਰਗੇਟ ਹੈ। ਗੈਸ ਕਰੋ ਦੋਸਤੋ, ਕੌਣ ਹੈ ਉਹ ਟਾਰਗੇਟ? ਜੀ ਹਾਂ, ਚਾਈਨਾ, ਚੀਨ, ਉਹ ਹੈ ਅਗਲਾ ਟਾਰਗੇਟ ਇਹਨਾਂ ਤਾਕਤਾਂ ਦਾ। ਚਾਈਨਾ ਦੀ ਪਿੱਠ ਦੇ ਉੱਪਰ ਦੋਸਤੋ ਕੌਣ ਖੜ੍ਹੇ ਹਨ? ਪ੍ਰਮੁੱਖ ਤੌਰ 'ਤੇ ਈਰਾਨ ਅਤੇ ਰਸ਼ੀਆ। ਰੂਸ ਨੂੰ ਪਿਛਲੇ ਇੱਕ ਸਾਲ ਤੋਂ ਵੱਧ ਦੇ ਸਮੇਂ ਤੋਂ ਯੂਕਰੇਨ ਨਾਲ ਜੰਗ ਵਿੱਚ ਉਲਝਾਇਆ ਹੋਇਆ ਹੈ ਇਹਨਾਂ ਤਾਕਤਾਂ ਨੇ। ਉਹ ਸਿੱਧਾ, ਜੀ ਹਾਂ ਸਿੱਧਾ, ਰੂਸ ਹੁਣ ਇੱਕ ਹੋਰ ਮੋਰਚਾ ਨਹੀਂ ਖੋਲ੍ਹਣਾ ਚਾਹਵੇਗਾ, ਕਿਉਂਕਿ ਯੂਕਰੇਨ ਨਾਲ ਜੰਗ ਵਿੱਚ ਪਹਿਲਾਂ ਹੀ ਯੂਕਰੇਨ ਦੀ ਆੜ ਵਿੱਚ ਯੂਰਪੀਅਨ ਯੂਨੀਅਨ ਅਤੇ ਨਾਟੋ ਦੇ ਕਈ ਦੇਸ਼ ਯੂਕਰੇਨ ਦਾ ਖੁੱਲ੍ਹ ਕੇ ਸਮਰਥਨ ਕਰ ਰਹੇ ਹਨ ਅਤੇ ਉਸ ਦੀ ਮਦਦ ਕਰ ਰਹੇ ਹਨ। ਰੂਸ ਦਾ ਇਸ ਜੰਗ ਵਿੱਚ ਈਰਾਨ ਨਾਲ ਖੁੱਲ੍ਹ ਕੇ ਖੜ੍ਹਾ ਹੋਣਾ ਵਰਲਡ ਵਾਰ ਥ੍ਰੀ ਵਰਗਾ ਹੋਵੇਗਾ। ਨਿਸ਼ਚਿਤ ਹੀ ਰੂਸ ਇਸ ਤੋਂ ਬਚੇਗਾ, ਕਿਉਂ ਕਿਉਂਕਿ ਯੂਕਰੇਨ ਰਾਹੀਂ ਰੂਸ ਦੇ ਦੁਸ਼ਮਣ ਦੇਸ਼ ਹੁਣ ਉਸ ਦੀਆਂ ਸਰਹੱਦਾਂ ਤੱਕ ਪੈਠ ਰੱਖਣ ਜੋਗੇ ਹੋ ਗਏ ਹਨ। ਚਾਈਨਾ ਦਾ ਦੂਜਾ ਮਦਦਗਾਰ ਦੇਸ਼, ਵੱਡਾ ਦੇਸ਼ ਸੀ ਈਰਾਨ, ਉਸ ਦੀਆਂ ਮੁਸ਼ਕਾਂ ਹੁਣ ਕੱਸ ਦਿੱਤੀਆਂ ਜਾਣਗੀਆਂ। ਇੰਜ ਇੱਕ ਦੋ ਸਾਲਾਂ ਤੱਕ ਚੀਨ ਉਸ ਨੂੰ ਇਕੱਲਾ ਕਰ ਦਿੱਤਾ ਜਾਵੇਗਾ ਦੋਸਤੋ। ਇੱਕ ਦੋ ਸਾਲਾਂ ਤੱਕ ਰੂਸ ਅਤੇ ਈਰਾਨ ਉਹ ਖੁੱਲ੍ਹ ਕੇ ਚਾਈਨਾ ਦੀ ਮਦਦ ਵਿੱਚ ਆਉਣ ਜੋਗੇ ਨਹੀਂ ਰਹਿਣਗੇ, ਖਾਸ ਕਰਕੇ ਈਰਾਨ।
ਬਾਕੀ ਬਚਿਆ ਦੋਸਤੋ ਰੂਸ। ਯੂਕਰੇਨ ਨਾਲ ਜੰਗ ਕਰਕੇ, ਉਹ ਲੰਮੀ ਜੰਗ ਕਰਕੇ ਫੌਜੀ ਤੌਰ ਤੇ ਚੀਨ ਦੇ ਹੱਕ ਵਿੱਚ ਖੜ੍ਹਾ ਹੋਣ ਜੋਗਾ ਬਚੇਗਾ ਹੀ ਨਹੀਂ ਉਸ ਵੇਲੇ ਤੱਕ। ਜੇ ਰੂਸ ਖੜ੍ਹਾ ਵੀ ਰਹੇ ਚਾਈਨਾ ਦੇ ਹੱਕ ਵਿੱਚ, ਤਾਂ ਵੀ ਦੋਸਤੋ ਇਹ ਬਹੁਤਾ ਉਸ ਵੇਲੇ ਘਾਤਕ ਨਹੀਂ ਬਚੇਗਾ। ਇੰਜ ਇੱਕ ਦੋ ਸਾਲਾਂ ਤੱਕ ਚਾਈਨਾ ਉਸ ਨੂੰ ਇਕੱਲਾ ਕਰ ਦਿੱਤਾ ਜਾਵੇਗਾ। ਜਿਵੇਂ ਦੋਸਤੋ ਕਿਸੇ ਸਮੂਹ ਵਿੱਚ ਕਿਸੇ ਜਾਨਵਰ ਨੂੰ ਚੁਣ ਕੇ ਸ਼ਿਕਾਰੀ ਉਸਦੇ ਸਮੂਹ ਤੋਂ ਖਦੇੜ ਕੇ ਇਕੱਲਾ ਕਰਕੇ ਸ਼ਿਕਾਰ ਕਰਦੇ ਹਨ, ਉਹ ਕੁਝ ਇਸ ਵੇਲੇ ਚਾਈਨਾ ਨਾਲ ਵੀ ਕੀਤਾ ਜਾ ਰਿਹਾ ਹੈ। ਹਮਾਸ, ਹਿਜ਼ਬੁੱਲਾ, ਹੁਤੀ ਇਹਨਾਂ ਸੰਗਠਨਾਂ ਨਾਲ ਲੜਾਈ ਤੋਂ ਬਾਅਦ ਜਿਵੇਂ ਅਗਲਾ ਟਾਰਗੇਟ ਸੀ ਈਰਾਨ, ਉਵੇਂ ਹੀ ਯੂਕਰੇਨ ਵਰਸਸ ਰੂਸ ਅਤੇ ਇਰਾਨ ਵਰਸਸ ਇਜ਼ਰਾਈਲ ਜੰਗ ਤੋਂ ਬਾਅਦ ਅਗਲਾ ਟਾਰਗੇਟ ਹੋਵੇਗਾ ਚਾਈਨਾ। ਜੀ ਹਾਂ, ਵਰਲਡ ਪਾਵਰ ਦੀ ਦਾਅਵੇਦਾਰੀ ਠੋਕ ਰਿਹਾ ਚੀਨ, ਉਹ ਹੀ ਅਗਲਾ ਟਾਰਗੇਟ ਹੋਵੇਗਾ ਇਹਨਾਂ ਤਾਕਤਾਂ ਦਾ। ਇੰਜ ਦੋਸਤੋ ਉਸ ਵੇਲੇ ਫੈਸਲਾਕੁੰਨ ਜੰਗ ਹੋਵੇਗੀ, ਕੌਣ ਹੈ ਦੁਨੀਆ ਦੀ ਵਰਲਡ ਪਾਵਰ, ਅਮਰੀਕਾ ਜਾਂ ਚਾਈਨਾ? ਜਾਂ ਤਾਂ ਦੋਸਤੋ ਚਾਈਨਾ ਨੂੰ ਜੰਗ ਵਿੱਚ ਘੇਰਿਆ ਜਾਵੇਗਾ, ਜਾਂ ਫਿਰ ਪਾਬੰਦੀਆਂ ਲਾ ਕੇ ਜਾਂ ਕਈ ਹੋਰ ਪਾਲਿਸੀਆਂ ਰਾਹੀਂ ਚਾਈਨਾ ਨੂੰ ਮਜਬੂਰ ਕੀਤਾ ਜਾਵੇਗਾ ਕਿ ਉਹ ਦੁਨੀਆ ਮੂਹਰੇ ਗੋਡੇ ਟੇਕ ਦੇਵੇ। ਦੁਨੀਆ ਮੂਹਰੇ ਮਤਲਬ ਸਮਝੇ ਦੋਸਤੋ, ਅਮਰੀਕਾ ਮੂਹਰੇ, ਯੂਰਪੀਅਨ ਯੂਨੀਅਨ ਮੂਹਰੇ, ਨਾਟੋ ਦੇਸ਼ਾਂ ਮੂਹਰੇ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਤੁਸੀਂ ਕਮੈਂਟ ਕਰਕੇ ਰਾਏ ਪ੍ਰਗਟਾ ਸਕਦੇ ਹੋ। ਹਮਾਸ, ਲਬਨਾਨ, ਹਿਜ਼ਬੁੱਲਾ, ਯੂਕਰੇਨ ਤੋਂ ਜੰਗ ਈਰਾਨ ਤੱਕ ਪਹੁੰਚ ਚੁੱਕੀ ਹੈ। ਈਰਾਨ ਦੇ ਗੋਡੇ ਟੇਕਦੇ ਹੀ ਫੇਰ ਕੌਣ ਅੱਗੇ, ਚਾਈਨਾ ਜਾਂ ਜਾਂ ਫਿਰ ਦੋਸਤੋ ਨਾਰਥ ਕੋਰੀਆ? ਕੀ ਚਾਈਨਾ ਤੋਂ ਪਹਿਲਾਂ ਉਸ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ ਹੈ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਬਾਕੀ ਦੋਸਤੋ ਇਸ ਵੇਲੇ ਵਰਲਡ ਵਾਰ ਥ੍ਰੀ ਉਸ ਦੀ ਸੰਭਾਵਨਾ ਘੱਟ ਹੀ ਹੈ। ਹਾਂ, ਜੇ ਚਾਈਨਾ ਚਾਹੇ ਤਾਂ, ਪਰ ਚਾਈਨਾ ਕਮਿਊਨਿਸਟ ਕੰਟਰੀ ਹੈ। ਇਹੋ ਜਿਹੀਆਂ ਕੰਟਰੀਆਂ ਮਾਸੂਮਾਂ ਉੱਪਰ ਜ਼ੁਲਮ ਤਾਂ ਕਰ ਸਕਦੀਆਂ ਹਨ, ਪਰ ਜੰਗ ਵਿੱਚ ਵੀਰਤਾ ਬਹਾਦਰੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਂਝ ਵੀ ਜਿਹੜੀ ਕੰਟਰੀ ਦੋਸਤੋ ਇਕਨੋਮਿਕਲ ਪਾਵਰ ਬਣਨ ਤੋਂ ਬਾਅਦ ਵਰਲਡ ਪਾਵਰ ਬਣਨ ਦੀ ਉਮੀਦ ਰੱਖਦੀ ਹੋਵੇ ਅਤੇ ਉਸ ਵੱਲ ਤੁਰੀ ਹੋਵੇ, ਉਹ ਜੰਗ ਵਿੱਚ ਉਲਝ ਕੇ ਆਪਣਾ ਸਰਮਾਇਆ, ਤਾਕਤ ਤਾਕਤ ਬਰਬਾਦ ਕਰਨ ਤੋਂ ਬਚੇਗੀ, ਜਿਵੇਂ ਪਿੱਛੇ ਜਿਹੇ ਦੋਸਤੋ ਭਾਰਤ ਨੇ ਪਾਕਿਸਤਾਨ ਨਾਲ ਸੀਮਿਤ ਜੰਗ ਕਰਕੇ ਕੀਤਾ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਅੰਤ ਵਿੱਚ ਵਰਲਡ ਵਾਰ ਥ੍ਰੀ ਉਹ ਹਾਲੇ ਇੱਕ ਦੋ ਸਾਲ ਸੰਭਵ ਨਹੀਂ ਲੱਗਦੀ ਦੋਸਤੋ। ਬੇਸ਼ੱਕ ਮੀਡੀਆ ਵਿੱਚ ਇਹ ਬੜਾ ਪ੍ਰਚਾਰਿਆ ਜਾ ਰਿਹਾ ਹੈ ਕਿ ਵਰਲਡ ਵਾਰ ਥ੍ਰੀ ਸ਼ੁਰੂ ਹੋ ਚੁੱਕੀ ਹੈ, ਪਰ ਦੋਸਤੋ ਫਿਲਹਾਲ ਤਾਂ ਇਰਾਨ ਨੂੰ ਝਾੜ ਝੰਬ ਕੇ ਸਿੱਧਾ ਕਰ ਦਿੱਤਾ ਜਾਵੇਗਾ। ਫੇਰ ਕਦਮ ਫੇਰ ਕਦਮ ਵਧਾਏ ਜਾਣਗੇ ਕਿੱਧਰ ਨੂੰ? ਚਾਈਨਾ ਵੱਲ। ਤੁਸੀਂ ਸਹਿਮਤ ਹੋ ਜਾਂ ਨਹੀਂ? ਕੀ ਅਮਰੀਕਾ ਜਾਂ ਵੈਸਟਰਨ ਕੰਟਰੀ ਜਾਂ ਨਾਟੋ ਦੇਸ਼ ਇਸ ਲਾਈਨ ਦੇ ਉੱਪਰ ਚੱਲ ਰਹੇ ਹਨ ਜਾਂ ਨਹੀਂ? ਤੁਸੀਂ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ, ਜਾਣਕਾਰੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ। ਅੰਤ ਵਿੱਚ ਦੋਸਤੋ ਇੱਕ ਗੂੜ੍ਹ ਗੱਲ, ਸੰਸਾਰ ਵਿੱਚ ਜੋ ਵੀ ਜੰਗਾਂ ਹੁੰਦੀਆਂ ਹਨ ਉਸ ਪਿੱਛੇ ਕੋਈ ਨਾ ਕੋਈ ਸਿਆਸਤ ਹੁੰਦੀ ਹੈ। ਕਿਧਰੇ ਕੁਝ ਦੇਸ਼ਾਂ ਦੇ ਆਪਣੇ ਹਿੱਤ ਜੁੜੇ ਹੁੰਦੇ ਹਨ, ਪਰ ਕਈ ਵਾਰ ਤਾਕਤਵਰ ਦੇਸ਼ ਕਮਜ਼ੋਰ ਦੇਸ਼ਾਂ ਉੱਪਰ ਜੋ ਤਾਕਤਵਰ ਬਣਨ ਵੱਲ ਤੁਰਿਆ ਹੁੰਦਾ ਹੈ ਉਸ ਨੂੰ ਫੇਰ ਤੋਂ ਕਮਜ਼ੋਰ ਰੱਖਣ ਲਈ ਉਸ ਨਾਲ ਜੰਗ ਛੇੜ ਬਹਿੰਦੇ ਹਨ, ਤਾਂ ਜੋ ਕਿ ਉਸ ਦਾ ਸਰਮਾਇਆ, ਉਸ ਦੀ ਤਾਕਤ ਜੰਗ ਵੱਲ ਨਿਕਲ ਜਾਵੇ ਅਤੇ ਉਹ ਤਰੱਕੀ ਨਾ ਕਰ ਸਕੇ। ਪਰ ਦੋਸਤੋ ਇਸ ਤੋਂ ਇਲਾਵਾ ਇੱਕ ਛੁਪਵਾਂ ਕਾਰਨ ਵੀ ਹੁੰਦਾ ਹੈ ਜਿਸ ਬਾਰੇ ਕੋਈ ਬਹੁਤਾ ਜ਼ਿਕਰ ਕਰਨਾ ਠੀਕ ਨਹੀਂ ਸਮਝਦਾ।
ਉਹ ਹੈ ਦੋਸਤੋ ਧਰਮ, ਰਿਲੀਜਨ, ਮਜ਼ਹਬ ਦੇ ਨਾਂ ਹੇਠ ਇੱਕ ਦੂਜੇ ਦੇ ਉੱਪਰ ਹਾਵੀ ਹੋਣਾ, ਇੱਕ ਦੂਜੇ ਨੂੰ ਖਤਮ ਕਰਨ ਦੀ ਵਿਚਾਰਧਾਰਾ। ਦੋਸਤੋ, ਹਿਟਲਰ ਖੁਦ ਨੂੰ ਜਰਮਨੀ ਦਾ ਯੋਧਾ ਕਹਿੰਦਾ ਸੀ, ਪਰ ਈਸਾਈਅਤ ਦਾ ਝੰਡਾ ਚੁੱਕ ਕੇ ਉਹ ਯਹੂਦੀਆਂ ਨੂੰ ਖਤਮ ਕਰਨ ਦੇ ਉੱਪਰ ਤੁਰ ਪਿਆ ਸੀ। ਕਾਰਨ ਕਾਰਨ ਕਿਉਂਕਿ ਈਸਾਈ ਮਤ ਦੇ ਬਾਨੀ ਮੰਨੇ ਜਾਂਦੇ ਹਨ ਯਿਸੂ ਮਸੀਹ। ਯਿਸੂ ਮਸੀਹ ਨੂੰ ਮਰਵਾਇਆ ਸੀ ਯਹੂਦੀਆਂ ਨੇ। ਦੁਨੀਆ ਭਰ ਵਿੱਚ ਲੱਖਾਂ ਯਹੂਦੀ ਉਸਨੇ ਈਸਾਈ ਵਰਸਸ ਯਹੂਦੀ ਇਸ ਨਫ਼ਰਤ ਕਰਕੇ ਮਾਰ ਦਿੱਤੇ ਸਨ। ਦੋਸਤੋ, ਇਸ ਪਿੱਛੇ ਮੁੱਖ ਕਾਰਨ ਉਹਨਾਂ ਦੀ ਧਾਰਮਿਕ ਨਫ਼ਰਤ ਹੀ ਸੀ। ਯਿਸੂ ਮਸੀਹ ਨੂੰ ਮਰਵਾਉਣ ਵਾਲੇ, ਸੂਲੀ ਤੇ ਚੜ੍ਹਾਉਣ ਵਾਲੇ ਯਹੂਦੀ ਹੀ ਸਨ। ਦੋਸਤੋ, ਇੰਜ ਹੀ ਇਸਲਾਮ ਵਰਸਸ ਈਸਾਈ ਅਤੇ ਯਹੂਦੀ ਵੀ ਕਈ ਸਦੀਆਂ ਤੋਂ ਦੁਨੀਆ ਭਰ ਵਿੱਚ ਹੁੰਦਾ ਹੀ ਰਿਹਾ ਹੈ। ਹਮਾਸ, ਹਿਜ਼ਬੁੱਲਾ ਵਰਗੇ ਇਸਲਾਮੀ ਆਤੰਕੀ ਸੰਗਠਨ ਮਜ਼ਹਬ ਦੇ ਨਾਂ ਹੇਠ ਹੀ ਯਹੂਦੀਆਂ ਪ੍ਰਤੀ ਨਫ਼ਰਤ, ਮਤਲਬ ਯਹੂਦੀਆਂ ਦੇ ਦੇਸ਼ ਇਸਰਾਇਲ ਪ੍ਰਤੀ ਨਫ਼ਰਤ ਰੱਖ ਕੇ ਲੜਾਈ ਲਗਾਤਾਰ ਜਾਰੀ ਰੱਖਦੇ ਰਹੇ ਹਨ। ਦੋਸਤੋ, ਇਹ ਧਰਮ ਮਜ਼ਹਬ ਕਰਕੇ ਇੱਕ ਦੂਜੇ ਪ੍ਰਤੀ ਨਫ਼ਰਤ ਰੱਖਣੀ ਇਹ ਲਗਭਗ ਦੁਨੀਆ ਵਿੱਚ ਹਰ ਥਾਂ ਹੀ ਹੁੰਦੀ ਰਹੀ ਹੈ। ਇਸ ਦਾ ਅਸਰ ਪੰਜਾਬ ਵਿੱਚ ਵੀ ਸੀ। ਸਾਡੇ ਪੰਜਾਬ ਵਿੱਚ ਵੀ ਹਿੰਦੂਆਂ ਨੂੰ ਬੱਸਾਂ ਟ੍ਰੇਨਾਂ ਵਿੱਚੋਂ, ਪਿੰਡਾਂ ਵਿੱਚੋਂ, ਉਹਨਾਂ ਦੇ ਘਰਾਂ ਵਿੱਚੋਂ ਕੱਢ ਕੇ ਮਾਰਨ ਦਾ ਟ੍ਰੈਂਡ ਤਿੰਨ ਚਾਰ ਸਾਲ ਲਗਭਗ ਚੱਲਿਆ ਹੀ ਸੀ। ਪਰ ਸਿੱਖ ਗੁਰੂਆਂ ਦੀ ਸਿੱਖਿਆ, ਉਹਨਾਂ ਦਾ ਗਿਆਨ, ਉਹਨਾਂ ਦੀ ਸੋਚ ਨੇ ਇਸ ਨੂੰ ਪੰਜਾਬ ਵਿੱਚ ਬਹੁਤਾ ਚਿਰ ਕਾਮਯਾਬ ਨਹੀਂ ਹੋਣ ਦਿੱਤਾ। ਸੋ ਦੋਸਤੋ, ਕੋਟੀ ਕੋਟੀ ਨਮਸਕਾਰ ਹੈ ਉਹਨਾਂ ਸਿੱਖ ਗੁਰੂਆਂ ਨੂੰ, ਉਹਨਾਂ ਦੀ ਦੇਣ ਨੂੰ। ਵਾਹਿਗੁਰੂ ਅਕਾਲ ਪੁਰਖ ਬਾਕੀ ਦੁਨੀਆ ਨੂੰ ਵੀ ਇਹ ਸੁਮੱਤ ਬਖਸ਼ੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।